ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਪੀਆਰ ਦੇ ਚਾਹਵਾਨ ਪੰਜਾਬੀ ਭਾਰਤੀ ਅਤੇ ਕੈਨੇਡਾ ਜਾਣ ਦੇ ਅਤੇ ਵਰਕ ਪਰਮਿਟ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ ਤੇ ਪੰਜਾਬੀਆਂ ਦੇ ਲਈ ਹੋ ਚੁੱਕਾ ਹੈ ਵੀਜ਼ਾ ਫ੍ਰੀ। ਜੀ ਹਾਂ, ਜਿੱਥੇ ਕਿ ਪਿਛਲੇ ਸਮੇਂ ਤੋਂ ਹੀ ਇਹ ਐਲਾਨ ਕੀਤਾ ਗਿਆ ਹੈ ਕਿ ਕੈਨੇਡਾ ਦੇ ਵਿੱਚ ਜਿਹੜੇ ਵੀ ਪੰਜਾਬੀ ਭਾਰਤੀ ਜਾਂ ਫਿਰ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਫ੍ਰੈਂਚ ਭਾਸ਼ਾ ਦਾ ਗਿਆਨ ਹੋਵੇਗਾ, ਉਹਨਾਂ ਨੂੰ ਵੱਧ ਤੋਂ ਵੱਧ ਪੀਆਰ ਦਿੱਤੀ ਜਾਵੇਗੀ। ਸੋ ਇਸੇ ਦੌਰਾਨ ਹੁਣ ਬਿਨਾਂ ਐਲਐਮਆਈ ਤੋਂ ਵੀ ਤੁਸੀਂ ਕੈਨੇਡਾ ਦੇ ਵਿੱਚ ਵਰਕ ਪਰਮਿਟ ਲੈ ਸਕਦੇ ਹੋ, ਜਿਸ ਦੇ ਲਈ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਫ੍ਰੈਂਚ ਭਾਸ਼ਾ ਦੇ ਵਿੱਚ ਵੀ ਹੁਣ ਜਿਹੜੀ ਕਿ ਕਟੌਤੀ ਕਰ ਦਿੱਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਫ੍ਰੈਂਚ ਭਾਸ਼ਾ ਦੀ ਮੰਗ ਦੇ ਵਿੱਚ ਕਟੌਤੀ ਕੀਤੀ ਗਈ ਹੈ, ਜਿੱਥੇ ਕਿ ਪਹਿਲਾਂ ਤੁਹਾਨੂੰ ਰਾਈਟਿੰਗ, ਲਿਸਨਿੰਗ ਅਤੇ ਸਪੀਕਿੰਗ ਦੇ ਵਿੱਚ ਜਿਹੜੇ ਕਿ ਪੰਜ ਬੈਂਡ ਲੈਣੇ ਪੈਂਦੇ ਸੀ, ਪਰ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਸਿਰਫ ਜਿਹੜਾ ਕਿ ਲਿਸਨਿੰਗ ਅਤੇ ਜਿਹੜਾ ਕਿ ਸਪੀਕਿੰਗ ਦੇ ਵਿੱਚ ਹੀ ਪੰਜ ਬੈਂਡ ਲੈ ਲੈਂਦੇ ਹੋ ਤੇ ਤੁਹਾਨੂੰ ਜਿਹੜਾ ਕਿ ਬਿਨਾਂ ਐਲਐਮਆਈ ਤੋਂ ਕੈਨੇਡਾ ਦੇ ਵਿੱਚ ਪੀਆਰ ਮਿਲ ਸਕਦੀ ਹੈ ਤੇ ਵਰਕ ਪਰਮਿਟ ਵੀ ਮਿਲ ਸਕਦਾ ਹੈ, ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਤੁਸੀਂ ਸਮਝ ਸਕਦੇ ਹੋ ਤੇ ਇਸ ਤੋਂ ਇਲਾਵਾ ਬੋਲ ਸਕਦੇ ਹੋ ਤੇ ਕਿਸੇ ਨੂੰ ਸਮਝਾ ਸਕਦੇ ਹੋ ਫ੍ਰੈਂਚ ਭਾਸ਼ਾ ਦੇ ਵਿੱਚ, ਤੇ ਫਿਰ ਵੀ ਹੁਣ ਜਿਹੜਾ ਕਿ ਬਿਨਾਂ ਐਲਐਮਆਈ ਤੋਂ ਤੁਹਾਨੂੰ ਕੈਨੇਡਾ ਦੇ ਵਿੱਚ ਵਰਕ ਪਰਮਿਟ ਮਿਲ ਸਕਦਾ ਹੈ। ਇਸ ਤੋਂ ਇਲਾਵਾ ਹੁਣ ਵਿਦੇਸ਼ ਦੇ ਵਿੱਚ ਘੁੰਮਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ ਭਾਰਤੀ ਪਾਸਪੋਰਟ ਦੇ ਉੱਤੇ 59 ਕੰਟਰੀਆਂ ਵੀਜ਼ਾ ਫ੍ਰੀ ਹੋ ਚੁੱਕੀਆਂ ਹਨ ਤੇ ਭਾਰਤੀ ਪਾਸਪੋਰਟ ਦੇ ਵੱਲੋਂ ਵੀ ਜਿਹੜਾ ਆਪਣੀ ਰੈਂਕਿੰਗ ਦੇ ਵਿੱਚ ਛਲਾਂਗ ਲਗਾਈ ਗਈ ਹੈ, ਜਿੱਥੇ ਕਿ ਪਿਛਲੇ ਦਿਨਾਂ ਦੇ ਵਿੱਚ ਤੇ ਪਿਛਲੇ ਸਾਲਾਂ ਦੇ ਦੌਰਾਨ ਭਾਰਤੀ ਪਾਸਪੋਰਟ 85ਵੇਂ ਨੰਬਰ ਤੇ ਸੀ। ਸੋ ਹੁਣ ਜਿਹੜਾ ਕਿ ਭਾਰਤੀ ਪਾਸਪੋਰਟ 77ਵੇਂ ਨੰਬਰ ਦੇ ਉੱਤੇ ਆ ਚੁੱਕਾ ਹੈ। ਸੋ ਲਗਾਤਾਰ ਵੱਡੀ ਛਲਾਂਗ ਜਿਹੜੀ ਆ ਭਾਰਤੀ ਪਾਸਪੋਰਟ ਦੇ ਦੁਆਰਾ ਲਗਾਈ ਗਈ ਹੈ ਤੇ ਹੁਣ ਤੁਸੀਂ 59 ਕੰਟਰੀਆਂ ਦੇ ਵਿੱਚ ਬਿਨਾਂ ਵੀਜ਼ਾ ਦੇ, ਵੀਜ਼ਾ ਔਨ ਅਰਾਈਵਲ ਦੇ ਜਾ ਸਕਦੇ ਹੋ, ਜਿਸ ਦੇ ਵਿੱਚ ਕਿ ਕਈ ਜਿਹੜੀਆਂ ਯੂਰਪ ਦੀਆਂ ਕੰਟਰੀਆਂ ਵੀ ਸ਼ਾਮਲ ਹਨ। ਸੋ ਇਹ ਕੰਟਰੀਆਂ ਦੀ ਟਰੈਵਲ ਹਿਸਟਰੀ ਬਣਾ ਕੇ ਤੁਸੀਂ ਕੈਨੇਡਾ ਅਤੇ ਅਮਰੀਕਾ ਵਰਗੇ ਦੇਸ਼ਾਂ ਦਾ ਵੀ ਆਸਾਨੀ ਦੇ ਨਾਲ ਵੀਜ਼ਾ ਪ੍ਰਾਪਤ ਕਰ ਸਕਦੇ ਹੋ। ਸੋ ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਕੈਨੇਡਾ, ਅਮਰੀਕਾ ਅਤੇ ਇਸ ਤੋਂ ਇਲਾਵਾ ਯੂਕੇ ਵਰਗੇ ਦੇਸ਼ਾਂ ਦੇ ਵਿੱਚ ਜਾਣ ਵਾਲੇ ਪੰਜਾਬੀਆਂ ਦੇ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ।